ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਕਰ।
4-5 ਕਰੋੜ ਰੁਪਇਆ ਖੈਰੇ ਤੇ ਖਰਚ ਦਿੱਤਾ ਗਿਆ ਕਿ ਕਿਸੇ ਤਰੀਕੇ ਨਾਲ ਇਹਦੀ ਜ਼ਮਾਨਤ ਰੱਦ ਕਰਾਈ ਜਾਵੇ। ਜੇ ਖੈਰੇ ਦੀ ਜ਼ਮਾਨਤ ਰੱਦ ਕਰਾਉਣ ਵਾਸਤੇ ਕਰੋੜਾਂ ਰੁਪਏ ਪੰਜਾਬ ਸਰਕਾਰ ਖਰਚ ਸਕਦੀ ਆ, ਤੇ ਫਿਰ ਡੇਰਾ ਸੱਚਾ ਸੌਦਾ ਦੇ ਖਿਲਾਫ ਜਿਹੜੀਆਂ ਇਹ ਪ੍ਰੋਸੀਡਿੰਗ ਸਟੇ ਹੋਈਆਂ ਸੈਕਰੀਲੇਜ ਬੇਅਦਬੀ ਦੇ ਕੇਸਾਂ ਵਿੱਚ, ਇਹਨਾਂ ਦੀ appeal Supreme Court of India ਵਿੱਚ ਐਸਐਲਪੀ ਦੇ ਰਾਹੀਂ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ, ਕੇਜਰੀਵਾਲ ਸਰਕਾਰ ਨੇ ਕਿਉਂ ਨਹੀਂ ਪਾਈ? ਆਮ ਆਦਮੀ ਭਗਵੰਤ ਮਾਨ ਦੀ ਗਵਰਨਮੈਂਟ ਸਾਰੀ ਅਟੈਂਸ਼ਨ ਡਿਫਲੈਕਟ ਕਰਕੇ ਪ੍ਰਦੀਪ ਕਲੇਰ ਦੇ ਰਾਹੀਂ ਉਹ ਸਾਰਾ ਨਜ਼ਲਾ ਜਿਹੜਾ ਵਾ, ਉਹ ਕੱਲਾ ਅਕਾਲੀ ਦਲ ਤੇ ਬਾਦਲ ਦੇ ਪਰਿਵਾਰ ਦੇ ਉੱਤੇ ਸੁੱਟਿਆ ਜਾ ਰਿਹਾ। ਉਹ ਦੋਸ਼ੀ ਨੇ, ਉਹਨਾਂ ਨੂੰ ਸਜ਼ਾ ਮਿਲ ਗਈ ਲੋਕਾਂ ਦੀ ਅਦਾਲਤ ਵਿੱਚ, ਗਾਂਹ ਵੀ ਮਿਲੇਗੀ। ਕਿੱਡਾ ਝੂਠ ਬੋਲ ਰਿਹਾ ਭਗਵੰਤ ਮਾਨ, ਇੱਕ ਮੁੱਖ ਮੰਤਰੀ, ਕਿ ਪੰਜਾਬ ਵਿੱਚ ਆਜ਼ਾਦ ਭਾਰਤ ਤੋਂ ਬਾਅਦ ਪਹਿਲਾ ਕਨਾਲ ਬਣਾਇਆ ਜਾ ਰਿਹਾ, ਜਦ ਕਿ ਜਿਹੜੇ ਮੇਨ ਪ੍ਰਮੁੱਖ ਕਨਾਲ ਨੇ ਉਹ ਪੋਸਟ ਇੰਡੀਪੈਂਡੈਂਸ, ਆਜ਼ਾਦੀ ਤੋਂ ਬਾਅਦ ਬਣੇ ਨੇ। ਜਿਹੜਾ ਮੇਨ ਲਾਈਨ ਸਰਹੰਦ ਫੀਡਰ ਹੈਗਾ ਵਾ, ਇਹ ਆਜ਼ਾਦੀ ਤੋਂ ਬਾਅਦ ਸ਼ੁਰੂ ਹੋਇਆ ਤੇ ਆਲਮੋਸਟ 60 ਦੇ ਦਹਾਕੇ ਵਿੱਚ ਕੰਪਲੀਟ ਹੋਇਆ। ਕੀ ਸਰਕਾਰ ਦੇ ਕੋਲ ਇਹਦਾ ਅਧਿਕਾਰ ਹੈਗਾ ਕਿ ਕਿਸੇ ਬੰਦੇ ਨੂੰ ਫੜ ਕੇ, ਹਲੇ ਟ੍ਰਾਇਲ ਵੀ ਕੰਪਲੀਟ ਨਹੀਂ ਹੋਈ ਤੇ ਉਹਦੀ ਪ੍ਰਾਪਰਟੀ ਦੇ ਪੈਸੇ ਕੱਢ ਕੇ ਖਜ਼ਾਨੇ ਜਮ੍ਹਾਂ ਕਰਾ ਦਿੱਤੇ? ਕਦੀ ਹੋ ਸਕਦਾ ਹੈ? ਇਸ ਤਰ੍ਹਾਂ ਦੀਆਂ ਊਲ ਜਲੂਲ ਗੱਲਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਦਾ ਕੋਈ ਤੁਕ ਨਹੀਂ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਆ ਦੇਖੋ, ਮਾਲਵਾ ਕਨਾਲ ਹਲੇ ਪਤਾ ਨਹੀਂ ਕਿਹੜੇ ਸੰਨ ਵਿੱਚ ਬਣਨਾ ਵਾ। ਆਹ ਇਸ਼ਤਿਹਾਰ ਸ਼ੁਰੂ ਹੋ ਗਏ ਨੇ। ਆਹ ਹਿੰਦੁਸਤਾਨ Times, national paper, country wide, ਔਰ ਸਾਰੇ ਟੈਲੀਵਿਜ਼ਨ ਚੈਨਲਸ, ਸਾਰੀਆਂ ਅਖਬਾਰਾਂ, ਸਾਰੇ, ਮੈਨੂੰ ਲੱਗਦਾ ਹੌਲੀ ਹੌਲੀ ਏਅਰਪੋਰਟਾਂ ਤੱਕ ਵੀ ਇਸ਼ਤਿਹਾਰ ਪਹੁੰਚ ਜਾਣਗੇ। ਤੇ ਇਸ਼ਤਿਹਾਰ, ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਮਾਲਵਾ ਕਨਾਲ ਦੀਆਂ ਮੇਰੀਆਂ ਦੋ ਤਿੰਨ ਗੱਲਾਂ ਦਾ ਜਵਾਬ ਦੇ ਦਿਓ। ਪਹਿਲਾਂ ਤਾਂ ਤੁਸੀਂ ਲੋਕਾਂ ਦੇ ਨਾਲ ਇਸ ਪ੍ਰਪੋਜ਼ਡ ਮਾਲਵਾ ਕਨਾਲ ਦਾ ਡਿਜ਼ਾਈਨ ਸ਼ੇਅਰ ਕਰੋ ਕਿ what is the design of this canal? ਇਹਦਾ ਜਿਹੜਾ ਪ੍ਰੋਪਰ ਇੰਜੀਨੀਅਰਿੰਗ ਸਕਿੱਲਸ ਨਾਲ ਬਣਾਇਆ, ਕਿਉਂਕਿ ਕਈ ਜਗ੍ਹਾ ਤੋਂ ਜ਼ਮੀਨਾਂ ਉੱਚੀਆਂ ਨੇ, ਕਈ ਜਗ੍ਹਾ ਤੇ ਨੀਵਾਂ ਨੇ, ਉਹਦਾ ਡਿਜ਼ਾਈਨ ਕੀ ਹੈ? ਔਰ ਦੂਸਰਾ, ਇਹਦੇ ਬਾਰੇ ਸਾਨੂੰ ਇਹ ਦੱਸਣ ਜਾਣ ਕਿ ਜਿਹੜੀ ਬਜਟਰੀ ਐਲੋਕੇਸ਼ਨ ਹੈ, 2300 ਕਰੋੜ ਰੁਪਏ ਤੁਸੀਂ ਐਲਾਨ ਕਰ ਦਿੱਤਾ ਕਿ 2300 ਕਰੋੜ ਰੁਪਏ ਦੇ ਅਸੀਂ ਬਜਟ ਅਸੀਂ ਖਰਚਾਂਗੇ। 2300 ਕਰੋੜ ਦੀ ਪ੍ਰਵਾਨਗੀ ਤਾਂ ਬਜਟ ਵਿਧਾਨ ਸਭਾ ਨੇ ਦੇਣੀ ਹੈ ਨਾ। ਇੱਥੇ ਤਾਂ 50 ਕਰੋੜ ਰੁਪਏ ਦੀ ਪ੍ਰਵਾਨਗੀ ਲੈਣੀ ਹੋਵੇ ਤਾਂ ਵੀ ਵਿਧਾਨ ਸਭਾ ਤੋਂ। There is no budgetary allocation in so far at this point of time allowed by the Punjab Vidhan Sabha. ਔਰ ਨਾਲ ਇਹ ਵੀ ਪ੍ਰਚਾਰ ਕੀਤਾ ਜਾ ਰਿਹਾ ਤੇ ਤੁਸੀਂ ਦੇਖੋ, Punjab first post independence canal. ਕਿੱਡਾ ਝੂਠ ਬੋਲ ਰਿਹਾ ਭਗਵੰਤ ਮਾਨ, ਇੱਕ ਮੁੱਖ ਮੰਤਰੀ, ਕਿ ਪੰਜਾਬ ਵਿੱਚ ਆਜ਼ਾਦ ਭਾਰਤ ਤੋਂ ਬਾਅਦ ਪਹਿਲਾ ਕਨਾਲ ਬਣਾਇਆ ਜਾ ਰਿਹਾ, ਜਦ ਕਿ ਜਿਹੜੇ ਮੇਨ ਪ੍ਰਮੁੱਖ ਕਨਾਲ ਨੇ ਉਹ ਪੋਸਟ ਇੰਡੀਪੈਂਡੈਂਸ, ਆਜ਼ਾਦੀ ਤੋਂ ਬਾਅਦ ਬਣੇ ਨੇ। ਜਿਹੜਾ ਮੇਨ ਲਾਈਨ ਸਰਹੰਦ ਫੀਡਰ ਹੈਗਾ ਵਾ, ਇਹ ਆਜ਼ਾਦੀ ਤੋਂ ਬਾਅਦ ਸ਼ੁਰੂ ਹੋਇਆ ਤੇ ਆਲਮੋਸਟ 60 ਦੇ ਦਹਾਕੇ ਵਿੱਚ ਕੰਪਲੀਟ ਹੋਇਆ। ਜਿਹੜਾ ਭਾਖੜਾ ਮੇਨ ਲਾਈਨ ਕਨਾਲ ਹੈਗਾ ਵਾ, ਇਹ ਵੀ ਇਸੇ ਤਰੀਕੇ ਨਾਲ ਆਜ਼ਾਦੀ ਤੋਂ ਬਾਅਦ ਸ਼ੁਰੂ ਹੋਇਆ ਤੇ ਇਹ 60 ਦੇ ਦਹਾਕੇ ਵਿੱਚ ਕੰਪਲੀਟ ਹੋਇਆ। ਸਾਡੇ ਦੁਆਬੇ ਨੂੰ ਜਿਹੜੀ ਬਿਸ ਦੁਆਬ ਕਨਾਲ ਨਿਕਲਦੀ ਰੋਪੜ ਹੈਡਵਰਕਸ ਤੋਂ, ਉਹ ਜਿਹੜੀ ਸਾਰੇ ਦੁਆਬੇ ਨੂੰ ਪਾਣੀ ਦਿੰਦੀ ਆ, ਉਹ ਨਹਿਰ ਆਜ਼ਾਦ ਭਾਰਤ ਵਿੱਚ ਪੋਸਟ ਇੰਡੀਪੈਂਡੈਂਸ ਜਿਹੜੀ ਆ ਉਹ, ਮਤਲਬ ਇੱਕ ਚੀਫ ਮਿਨਿਸਟਰ ਲੋਕਾਂ ਨੂੰ ਐਂ ਦੱਸ ਰਿਹਾ ਕਿ ਕੋਈ ਨਹਿਰ ਹੀ ਨਹੀਂ ਬਣੀ। ਜਿੱਦਾਂ ਇਹ ਪਹਿਲਾਂ ਕਹਿੰਦੇ ਸੀ ਕਿ 70 ਸਾਲਾਂ 'ਚ ਕੀ ਕੀਤਾ, ਭਾਖੜਾ ਡੈਮ ਭੁੱਲ ਗਏ, ਯੂਨੀਵਰਸਿਟੀਆਂ ਭੁੱਲ ਗਏ, ਦਰਿਆਵਾਂ ਨੂੰ ਬੰਨ੍ਹ ਭੁੱਲ ਗਏ ਜਿਹੜੀਆਂ ਪੁਰਾਣੀਆਂ ਸਰਕਾਰਾਂ ਨੇ ਲਾਏ, 20,000 ਸਕੂਲ ਭੁੱਲ ਗਏ, 15, 18, 20 ਹਜ਼ਾਰ ਹੈਲਥ ਦਾ ਨੈਟਵਰਕ ਸਾਰੀ ਸਟੇਟ ਬਣਿਆ ਪਿਆ ਸੀ, ਉਹ ਭੁੱਲ ਗਏ। ਇਸੇ ਤਰ੍ਹਾਂ ਹੁਣ ਝੂਠ ਬੋਲ ਰਹੇ ਨੇ ਕਿ ਮਾਲਵਾ ਕਨਾਲ ਪਹਿਲੀ ਕਨਾਲ ਆ ਆਜ਼ਾਦ ਭਾਰਤ ਦੇ ਵਿੱਚ। ਅੰਗਰੇਜ਼ਾਂ ਨੇ ਆਜ਼ਾਦ ਭਾਰਤ ਤੋਂ ਪਹਿਲਾਂ ਸਭ ਤੋਂ ਇੰਪੋਰਟੈਂਟ ਕਨਾਲ ਨੈਟਵਰਕ ਕੱਢਿਆ ਸੀ joint Punjab, but that was UBDC, ਜਿਹੜਾ ਅੱਪਰ ਬਾਰੀ ਦੁਆਬ ਕਨਾਲ ਦਾ ਨੈਟਵਰਕ ਆ, ਸਾਰੇ ਮਾਝੇ ਨੂੰ ਕੇਟਰ ਕਰਦਾ ਔਰ ਜਿਹੜਾ ਪੰਜਾਬ ਸਾਡਾ ਪਾਕਿਸਤਾਨ ਵਿੱਚ ਰਹਿ ਗਿਆ ਉਸ ਨੂੰ ਕੇਟਰ ਕਰਦਾ ਸੀਗਾ। ਪਰ ਭਾਖੜਾ ਮੇਨ ਲਾਈਨ ਕਨਾਲ, ਸਰਹੰਦ ਫੀਡਰ, ਵੈਸਟ ਦੁਆਬ ਕਨਾਲ, ਉਹਦੀਆਂ ਜਿੰਨੀਆਂ ਖਾਲਾਂ ਨਿਕਲੀਆਂ, ਜਿੰਨੀਆਂ ਉਹਦੇ ਰਜਬਾਹੇ ਨਿਕਲੇ, ਜਿੰਨੀਆਂ ਡਿਸਟ੍ਰੀਬਿਊਟਰੀਜ਼ ਬਣੀਆਂ, ਨੈਟਵਰਕ ਬਣਿਆ, ਉਹ ਸਾਰਾ। ਔਰ ਲਾਸਟ ਇਹਦੇ ਮੈਂ ਕਹਿਣਾ ਚਾਹੁੰਦਾ ਕਿ ਇੱਕ ਬਹੁਤ ਗਲਤ ਪ੍ਰੋਪਗੈਂਡਾ ਕੀਤਾ ਜਾ ਰਿਹਾ ਅੱਜ ਕਿ ਭਗਵੰਤ ਮਾਨ ਦੀ ਸਰਕਾਰ ਨੇ ਨਹਿਰੀ ਪਾਣੀ ਸਾਰਿਆਂ ਪਹੁੰਚਾਤਾ। ਆਹ ਤਾਂ ਹੁਣ ਥੋੜੀਆਂ ਬਾਰਿਸ਼ਾਂ ਪੈ ਗਈ ਤੇ ਲੋਕਾਂ ਨੂੰ ਨਿਕਲ ਗਿਆ, ਨਹੀਂ ਤਾਂ ਸਾਰਾ ਝੋਨਾ ਉਹ ਪੰਜਾਬ ਦਾ ਸੁੱਕ ਗਿਆ ਸੀਗਾ, ਬਿਜਲੀ ਨਹੀਂ ਦੇ ਸਕੇ। ਔਰ ਇਹ ਜਿਹੜਾ ਪ੍ਰੋਪਗੈਂਡਾ ਨਹਿਰੀ ਪਾਣੀ ਦਾ, ਇਹ ਬਹੁਤ ਫਿਕਟੀਸ਼ੀਅਸ, ਫੇਕ ਤਿਆਰ ਕੀਤਾ ਜਾ ਰਿਹਾ। ਨਾਰਮਲ ਕੋਰਸ ਵਿੱਚ 21% ਨਹਿਰੀ ਪਾਣੀ ਖੇਤਾਂ ਨੂੰ ਜਾ ਰਿਹਾ ਸੀਗਾ। ਮਗਰਲੀਆਂ ਸਰਕਾਰਾਂ ਨੇ ਵੀ ਐਫਰਟ ਕੀਤੇ, ਕੁਝ ਖਾਲ ਨਵੇਂ ਪੈਦਾ ਕੀਤੇ, ਥੋੜੇ ਬਹੁਤੇ ਖਾਲ ਇਹਨਾਂ ਨੇ ਵੀ ਪੈਦਾ ਕੀਤੇ। ਉਹਦੀ ਜਿਹੜੀ ਕੇਟਰਿੰਗ ਹੈਗੀ ਆ, ਜਿਹੜੀ ਉਹ ਇਰੀਗੇਸ਼ਨ ਆ, ਉਹ ਲਗਭਗ 30 ਕੁ ਪੈਸੇ ਪੰਜਾਬ ਦੇ ਖੇਤਾਂ ਤੇ ਕਿਸਾਨਾਂ ਤੱਕ ਪਹੁੰਚੀ। 70% ਅੱਜ ਵੀ ਟਿਊਬਵੈੱਲ ਇਰੀਗੇਟ ਹੋ ਰਿਹਾ ਵਾ। ਜੇ ਭਗਵੰਤ ਮਾਨ ਔਰ ਪੰਜਾਬ ਸਰਕਾਰ ਦੇ ਮੁਤਾਬਕ ਅਸੀਂ ਸਾਰੇ ਪੰਜਾਬ ਦੇ ਪਾਣੀ ਨੂੰ ਦੇਤਾ ਨਹਿਰੀ ਪਾਣੀ, ਤੇ ਫਿਰ 14 ਲੱਖ ਟਿਊਬਵੈੱਲ ਕਿਉਂ ਚੱਲ ਰਿਹਾ ਪੰਜਾਬ ਦੇ? ਅਸੀਂ ਆਪਣੀ ਪਾਰਟੀ ਨਾਲ ਮਸ਼ਵਰਾ ਕਰਕੇ ਮੈਂ ਚਾਹੁੰਦਾ ਵਾਂ ਕਿ ਇੱਕ ਪੀਸਫੁਲ ਧਰਨਾ ਪ੍ਰੋਟੈਸਟ ਜਿਹੜਾ ਵਾ ਉਹ Faridkot ਡਿਸਟ੍ਰਿਕਟ ਕੋਰਟਸ ਵਿੱਚ ਮਾਰਿਆ ਜਾਵੇ, ਤਾਂ ਕਿ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਨੂੰ ਜਿਹੜਾ ਬਿਲਕੁਲ ਠੰਡੇ ਬਸਤੇ 'ਚ ਪਾਤਾ। ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਸਾਰੀਆਂ ਪਾਰਟੀਆਂ ਐਵੇਂ ਕਰਦੀਆਂ ਜਿਵੇਂ ਕੁਝ ਹੋਇਆ ਹੀ ਨਹੀਂਗਾ ਇੱਥੇ। ਔਰ ਭਗਵੰਤ ਮਾਨ ਦੀ ਸਰਕਾਰ ਜਿਹੜੀ ਇਸ ਮਸਲੇ ਨੂੰ ਬਿਲਕੁਲ ਨਾਨ ਸੀਰੀਅਸਲੀ ਲੈ ਕੇ ਪਿਛਲੇ 2.5 ਸਾਲ ਤੋਂ ਇਹਦੇ ਤੇ ਲੋਕਾਂ ਨਾਲ ਬੇਈਮਾਨੀ ਕਰ ਰਹੀ ਆ, ਝੂਠ ਬੋਲ ਰਹੀ ਆ ਔਰ ਸੈਂਕਸ਼ਨ ਨਹੀਂ ਦੇ ਰਹੀ। ਇਸ ਨੂੰ ਲੈ ਕੇ ਅਸੀਂ ਹਾਈਲਾਈਟ ਕਰਾਂਗੇ। ਟਾਈਮ ਔਰ ਡੇਟ ਤੁਹਾਨੂੰ ਮੀਡੀਆ ਦੇ ਜ਼ਰੀਏ, ਅਸੀਂ ਮੀਡੀਆ ਦੇ ਜ਼ਰੀਏ ਲੋਕਾਂ ਨੂੰ ਇਤਲਾਹ ਕਰਾਂਗੇ। ਔਰ ਉਸ ਤੋਂ ਬਾਅਦ ਫਿਰ ਨੈਕਸਟ ਸਟੈਪ ਹੋਊਗਾ ਜਿਹੜਾ 15 ਅਕਤੂਬਰ, ਜਿੱਦਣ ਬਹਿਬਲ ਕਲਾਂ ਗੋਲੀਕਾਂਡ ਹੋਇਆ ਵਾ, ਸਾਰਾ ਵਾਪਰਿਆ, ਉਹਦੇ ਬਾਰੇ ਵੀ ਮੈਂ ਸਾਰੀਆਂ ਪੰਥਕ ਜਥੇਬੰਦੀਆਂ ਨੂੰ ਆਪ ਬੇਨਤੀ ਕਰੂੰਗਾ, ਕਿਉਂਕਿ ਸਾਡਾ ਤਾਂ ਇੱਕ ਪੋਲੀਟੀਕਲ ਧਿਰ ਹੈਗਾ, ਸਿਸਟਮ ਹੈ। ਮੈਂ ਉਹਨਾਂ ਨੂੰ ਆਪਣੇ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਇਸ ਮੁੱਦੇ ਨੂੰ ਲੈ ਕੇ ਆਓ। ਸਾਰੀਆਂ ਪੰਥਕ ਧਿਰਾਂ ਜਿਹੜੀਆਂ ਪੰਜਾਬ ਦੇ ਲੋਕ ਇਨਸਾਫ ਪਸੰਦ ਨੇ, ਉਹਨਾਂ ਨੂੰ ਸੱਦਾ ਦਿਓ ਤਾਂ ਕਿ ਇਸ ਮੁੱਦੇ ਨੂੰ ਪੰਜਾਬ ਸਰਕਾਰ ਦੇ ਪ੍ਰੈਸ਼ਰ ਪਾ ਕੇ ਇਨਸਾਫ ਜਿਹੜਾ ਉਹ ਦਵਾਇਆ ਜਾ ਸਕੇ। ਦੇਖੋ, ਗੱਲ ਇਹ ਆ ਕਿ ਅੱਜ ਸਾਡਾ ਆਲ ਇੰਡੀਆ ਕਿਸਾਨ ਕਾਂਗਰਸ ਪੰਜਾਬ ਦੇ ਯੂਨਿਟ ਦੀ ਮੀਟਿੰਗ ਹੋਈ ਆ। ਸਾਡੇ ਨਾਲ, ਮੇਰੇ ਨਾਲ ਵਿਰਾਜਮਾਨ ਨੇ ਕਿਰਨਜੀਤ ਸਿੰਘ ਸੰਧੂ ਪ੍ਰੈਜ਼ੀਡੈਂਟ, ਔਰ ਮੇਰੇ ਨਾਲ ਲੈਫਟ ਤੇ ਨੇ ਸਰਦਾਰ ਜਗਦੇਵ ਸਿੰਘ ਜੀ ਕਮਾਲੂ ਐਕਸ ਐਮਐਲਏ, ਔਰ ਸਾਡੇ ਹੋਰ ਆਫਿਸ ਬੇਅਰਰਸ ਨੈਸ਼ਨਲ ਲੈਵਲ ਦੇ ਔਰ ਪਿੱਛੇ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਤੇ ਸਟੇਟ ਦੀ ਐਗਜ਼ੈਕਟਿਵ। ਸਭ ਤੋਂ ਇੰਪੋਰਟੈਂਟ ਇਸ਼ੂ ਜਿਹੜਾ ਪੰਜਾਬ ਦਾ, ਜਿਹੜਾ ਮਨੁੱਖਤਾ ਦੇ ਨਾਲ ਤਾਅਲੁਕ ਰੱਖਣ ਵਾਲਾ ਹੈ, ਜਿਹੜਾ ਸਰਬੱਤ ਦੇ ਭਲੇ ਦੀ ਗੱਲ ਕਰਦਾ, ਗੁਰੂ ਗ੍ਰੰਥ ਸਾਹਿਬ ਜੀ, 2015 ਤੋਂ ਅੱਜ ਆਲਮੋਸਟ 9 ਸਾਲ ਦਾ ਸਮਾਂ ਪੂਰਾ ਹੋ ਗਿਆ, ਕਿਸੇ ਸਰਕਾਰ ਨੇ ਇਸ ਮੁੱਦੇ ਤੇ ਪੁਖਤਾ ਇਨਸਾਫ ਦੇਣ ਦੀ ਗੱਲ ਜਿਹੜੀ ਨਹੀਂ ਕੀਤੀ, ਉਹਦੀ ਉਹਨਾਂ ਨੂੰ ਸਜ਼ਾਵਾਂ ਮਿਲ ਰਹੀਆਂ ਨੇ। ਤੁਸੀਂ ਅੱਜ ਦੇਖ ਸਕਦੇ ਹੋ ਕਿ ਜਿਹੜਾ ਬਾਦਲ ਦਾ ਪਰਿਵਾਰ ਆ, ਉਹ ਉਹਨਾਂ ਦਾ ਪੋਲੀਟੀਕਲ ਗ੍ਰਾਫ ਜਿਹੜਾ ਉਹ ਆਲਮੋਸਟ ਇਰੋਡ ਹੋ ਗਿਆ ਪੰਜਾਬ ਦੇ ਵਿੱਚੋਂ, ਪ੍ਰਾਇਮਰੀਲੀ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਇਸ ਮੁੱਦੇ ਦੇ ਉੱਤੇ ਉਹਨਾਂ ਨੇ ਰਾਜਨੀਤੀ ਕੀਤੀ ਔਰ ਇਨਸਾਫ ਨੂੰ ਦਰਕਿਨਾਰ ਕੀਤਾ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਬਣੇ ਨੇ ਚੀਫ ਮਿਨਿਸਟਰ। ਅੱਜ ਤੁਸੀਂ ਉਹਨਾਂ ਦਾ ਹਸ਼ਰ ਵੀ ਦੇਖ ਸਕਦੇ ਹੋ। ਪਿਛਲੀ ਸਰਕਾਰ ਵੀ ਇਹਦੇ ਤੇ ਜਿਹੜਾ ਜੋ ਬਣਦਾ ਸੀਗਾ, ਹਾਲਾਂਕਿ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਆਈ, ਉਹਦੇ ਸਾਰੇ ਤੱਥ ਪੇਸ਼ ਕੀਤੇ ਗਏ ਨੇ, ਸਾਰੀਆਂ FIRs ਦਾ ਰਿਕਾਰਡ, ਸਾਰੇ ਜਿਹੜੇ ਗੋਲੀ ਕਾਂਡ ਸੀ ਕੋਟਕਪੂਰਾ ਸਮੇਤ ਬਹਿਬਲ ਕਲਾਂ, ਲੇਕਿਨ ਅਨਫੋਰਚੂਨੇਟਲੀ ਜਿਹੜਾ ਐਕਸ਼ਨ ਬਣਦਾ ਸੀਗਾ ਉਹ ਕਿਤੇ ਨਾ ਕਿਤੇ ਡੀਰੇਲ ਹੁੰਦਾ ਰਿਹਾ। ਇਲੈਕਸ਼ਨ ਤੋਂ ਪਹਿਲਾਂ 2022 ਚ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਇਹ ਤਾਂ 24 ਘੰਟੇ ਦਾ ਮਸਲਾ ਸਾਡਾ। ਫਿਰ ਦੁਬਾਰਾ ਰੀਇਟਰੇਟ ਕੀਤਾ ਕਿ 30 ਦਿਨਾਂ ਦੇ ਵਿੱਚ ਅਸੀਂ ਇਨਸਾਫ ਦੇਵਾਂਗੇ। ਬਲਕਿ ਜਿੱਥੇ ਹੋਰ ਇਸ਼ੂ ਸੀ ਪੰਜਾਬ ਦੇ, ਇਸ ਇਸ਼ੂ ਦੇ ਉੱਤੇ ਵਾਅਦਾ ਕਰਕੇ ਉਹਨਾਂ ਨੇ ਸਰਕਾਰ ਬਣਾਈ ਆ, ਲੋਕਾਂ ਨੇ ਭਰੋਸਾ ਕਰਕੇ ਬਹੁਤ ਵੱਡਾ ਮੈਂਡੇਟ ਦਿੱਤਾ। ਪਰ ਹੁਣ ਤੱਥ ਕੀ ਬੋਲ ਰਹੇ ਨੇ ਇਸ ਵਕਤ, ਮੈਂ ਲੋਕਾਂ ਦੀ ਕਚਹਿਰੀ ਵਿੱਚ ਲਿਆ ਕੇ ਦੱਸਣਾ ਚਾਹੁੰਦਾ ਕਿ ਤੱਥ ਕੀ ਬੋਲ ਰਹੇ ਨੇ ਇਸ ਵਕਤ, ਕਿਸ ਤਰ੍ਹਾਂ ਇਹ ਸਰਕਾਰ ਮਗਰਲੀਆਂ ਸਰਕਾਰਾਂ ਦਾ ਰਿਕਾਰਡ ਤੋੜ ਕੇ ਦੋਸ਼ੀਆਂ ਨੂੰ ਬਚਾ ਰਹੀ ਹੈ। ਔਰ ਆਪਾਂ ਸਾਰੇ ਅੱਛੀ ਤਰ੍ਹਾਂ ਸਮਝਦੇ ਆ ਕਿ ਸਾਰੀ ਵੋਟ ਬੈਂਕ ਪੋਲਿਟਿਕਸ ਹੈ, ਕਿਉਂਕਿ ਹੁਣ ਹਰਿਆਣਾ ਦੀ ਇਲੈਕਸ਼ਨ ਆ ਰਹੀ ਹੈ, ਕੇਜਰੀਵਾਲ ਸਾਹਿਬ ਨੇ ਉਧਰ ਵੀ ਬਿਗਲ ਵਜਾ ਦਿੱਤਾ। ਹਰਿਆਣੇ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਡੇਰੇ ਦਾ ਜਿਹੜਾ ਪ੍ਰਭਾਵ ਹੈ ਪੰਜਾਬ ਨਾਲੋਂ ਵੀ ਜ਼ਿਆਦਾ ਹਰਿਆਣੇ ਦੇ ਵਿੱਚ ਹੈ, ਔਰ ਉਸ ਦੀਆਂ ਵੋਟਾਂ ਲੈਣ ਕਰਕੇ ਭਗਵੰਤ ਮਾਨ ਨੂੰ ਉੱਪਰੋਂ ਇਸ਼ਾਰਾ ਸੀਗਾ ਕਿ ਤੁਸੀਂ ਇਸ ਦੀ ਪ੍ਰੋਸੀਕਿਊਸ਼ਨ ਸੈਂਕਸ਼ਨ, ਇਹਦੀ ਪ੍ਰੋਸੀਕਿਊਟ ਕਰਨ ਦੀ ਇਜਾਜ਼ਤ ਨਹੀਂ ਦੇਣੀ। ਕੋਈ ਸਪੈਸੀਫਿਕ ਜਵਾਬ ਭਗਵੰਤ ਮਾਨ ਦਾ ਇਸ ਇਸ਼ੂ ਤੇ। ਅੱਜ ਸਾਡੇ ਇਸ ਮੀਟਿੰਗ ਦਾ ਜਿੱਥੇ ਕਿਸਾਨਾਂ ਦੇ ਮੁੱਦੇ ਤੇ ਅਸੀਂ ਡਿਸਕਸ਼ਨ ਕੀਤੀ ਆ, ਜਿਹੜਾ ਸਭ ਤੋਂ ਇੰਪੋਰਟੈਂਟ ਗੁਰੂ ਗ੍ਰੰਥ ਸਾਹਿਬ ਦਾ ਮੁੱਦਾ ਹੈ ਬੇਅਦਬੀ ਦਾ, ਕਿਉਂਕਿ ਸਰਬੱਤ ਦਾ ਭਲਾ ਮੰਗਣ ਵਾਲਾ ਗ੍ਰੰਥ ਜਿਹਦੇ ਸਾਰੀਆਂ ਧਰਮਾਂ ਦੀ ਬਾਣੀ ਦਰਜ ਆ, ਅਗਰ ਉਹਦਾ ਨਿਰਾਦਰ ਦਾ ਅਸੀਂ ਇਨਸਾਫ ਪੰਜਾਬ ਦੇ ਵਿੱਚ ਨਹੀਂ ਲੈ ਸਕਦੇ ਤੇ ਫਿਰ ਅਸੀਂ ਇਸ ਦੇਸ਼ ਵਿੱਚ ਕਿਸੇ ਹੋਰ ਸਟੇਟ ਵਿੱਚ ਜਾ ਕੇ ਇਨਸਾਫ ਕਿੱਦਾਂ ਮੰਗਾਂਗੇ? ਤੋ ਸਭ ਤੋਂ moot point, why the Bhagwant Mann government is not giving sanction to prosecute Dera Sacha Sauda head under section 295A, ਜਿਹੜੀਆਂ in the three FIRs registered against sacrilege cases ਜਾਂ ਬੇਅਦਬੀ ਦੇ ਕੇਸਿਸ ਦੇ ਵਿੱਚ। ਦੂਸਰਾ ਕਿ ਜਿੰਨੀਆਂ ਟ੍ਰਾਇਲਸ ਚੱਲ ਰਹੀਆਂ ਸੀ Faridkot ਵਿੱਚ, ਅਦਾਲਤ ਚਲਾਨ ਪੇਸ਼ ਹੋਏ ਨੇ, ਉਹ ਇੱਕ ਇੱਕ ਕਰਕੇ ਇਹਨਾਂ ਸਾਰੇ ਦੋਸ਼ੀਆਂ ਨੇ, ਵਿੱਚ ਹੀ ਪੁਲਿਸ ਵਾਲਿਆਂ ਨੇ, ਉਹ ਸਾਰੀਆਂ ਜਿਹੜੀਆਂ ਟ੍ਰਾਇਲਸ ਨੇ ਉਹਨਾਂ ਨੂੰ ਪੰਜਾਬ ਤੋਂ ਬਾਹਰ ਕੱਢ ਕੇ ਲੈ ਗਏ ਨੇ। They have taken all the major trials to Chandigarh. ਔਰ ਇਹਦੇ ਨਾਲ ਨਾਲ ਜਿਹੜਾ ਇੰਪੋਰਟੈਂਟ ਇਸ਼ੂ ਸੀਗਾ, ਜਿਹਦੇ ਚ ਬਹੁਤ ਸਾਰੇ ਮਸਲਿਆਂ ਦੇ ਵਿੱਚ ਜਿਹੜੀ ਟ੍ਰਾਇਲ ਆ ਉਹ ਸਟੇ ਕਰ ਦਿੱਤੀ ਗਈ ਹਾਈ ਕੋਰਟ ਵੱਲੋਂ, ਉਹਦੇ ਤੇ ਰੋਕ ਲਾ ਦਿੱਤੀ ਗਈ। ਲਾਸਟ ਜਿਹੜੀ ਸਟੇ ਕੀਤੀ ਗਈ ਟ੍ਰਾਇਲ ਉਹ 2024 ਦੀ ਮਾਰਚ ਨੂੰ ਕੀਤੀ ਗਈ ਆ। ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਪੰਜਵੇਂ ਮਹੀਨੇ ਚ ਭਗਵੰਤ ਮਾਨ ਦੇ ਕਿਸੇ ਵੀ ਬੇਅਦਬੀਆਂ ਦੇ ਟ੍ਰਾਇਲ ਜਿਹੜੀ ਹਾਈ ਕੋਰਟ ਦੇ ਜੱਜਾਂ ਜਸਟਿਸ ਵੱਲੋਂ ਸਟੇ ਕੀਤੀ ਗਈ ਆ, ਉਹਦੇ ਖਿਲਾਫ ਸੁਪਰੀਮ ਕੋਰਟ ਆਫ ਇੰਡੀਆ ਵਿੱਚ ਕੋਈ SLP ਨਹੀਂ ਪਾਈ ਗਈ। ਆ ਤੁਹਾਡੇ ਸਾਹਮਣੇ ਬੈਠਾ ਸੁਖਪਾਲ ਖਹਿਰਾ, ਜਦੋਂ ਮੈਨੂੰ ਮਾਨਯੋਗ ਹਾਈ ਕੋਰਟ ਨੇ NDPS case ਵਿੱਚ ਬੇਲ ਦਿੱਤੀ। ਇੱਕ ਹਫ਼ਤੇ ਦੇ ਵਿੱਚ ਮੇਰੀ ਉਸ ਬੇਲ ਨੂੰ ਚੈਲੰਜ ਕਰਕੇ ਮੇਰੀ ਬੇਲ ਰਿਜੈਕਟ ਕਰਾਉਣ ਵਾਸਤੇ ਭਗਵੰਤ ਮਾਨ ਦੀ ਸਰਕਾਰ 25-25 ਲੱਖ ਰੁਪਏ ਦੇ ਇੱਕ ਇੱਕ ਦਿਹਾੜੀ ਦੇ ਦੋ ਕਾਉਂਸਲ ਖੜੇ ਕਰਕੇ 7, 8, 10 ਦਿਨ, ਮਤਲਬ 4-5 ਕਰੋੜ ਰੁਪਇਆ ਖੈਰੇ ਤੇ ਖਰਚ ਦਿੱਤਾ ਗਿਆ ਕਿ ਕਿਸੇ ਤਰੀਕੇ ਨਾਲ ਇਹਦੀ ਜ਼ਮਾਨਤ ਰੱਦ ਕਰਾਈ ਜਾਵੇ। ਜੇ ਖੈਰੇ ਦੀ ਜ਼ਮਾਨਤ ਰੱਦ ਕਰਾਉਣ ਵਾਸਤੇ ਕਰੋੜਾਂ ਰੁਪਏ ਪੰਜਾਬ ਸਰਕਾਰ ਖਰਚ ਸਕਦੀ ਆ, ਤੇ ਫਿਰ ਡੇਰਾ ਸੱਚਾ ਸੌਦਾ ਦੇ ਖਿਲਾਫ ਜਿਹੜੀਆਂ ਇਹ ਪ੍ਰੋਸੀਡਿੰਗ ਸਟੇ ਹੋਈਆਂ ਸੈਕਰੀਲੇਜ ਬੇਅਦਬੀ ਦੇ ਕੇਸਾਂ ਵਿੱਚ, ਇਹਨਾਂ ਦੀ appeal Supreme Court of India ਵਿੱਚ SLP ਦੇ ਰਾਹੀਂ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ, ਕੇਜਰੀਵਾਲ ਸਰਕਾਰ ਨੇ ਕਿਉਂ ਨਹੀਂ ਪਾਈ ਅੱਜ ਤੱਕ? ਇਹ ਦੱਸਣਾ ਉਹਨਾਂ ਦਾ ਬਹੁਤ ਬਹੁਤ ਜ਼ਰੂਰੀ ਹੈ। ਪ੍ਰਦੀਪ ਕਲੇਰ ਇੱਕ ਨਵਾਂ ਐਂਟਰੀ ਆਉਂਦੀ ਉਹਦੀ, ਔਰ ਉਹ ਕਲਪਰੇਟ ਹੈ ਤਿੰਨ FIR ਵਿੱਚ, ਉਹ ਨਾਲ ਅਕਿਊਜ਼ਡ ਆ। ਇੱਕ FIR ਵਿੱਚ ਉਹਨੂੰ ਅਰੈਸਟ ਪਾਇਆ ਗਿਆ, ਉਹਦੇ ਚ ਉਹਨੂੰ ਗਵਰਨਮੈਂਟ ਨੇ ਇੱਕ ਵਾਅਦੇ ਮਾਫ ਗਵਾਹ ਬਣਾ ਕੇ ਉਹ ਸਾਰੀਆਂ ਗੱਲਾਂ ਕਹਾਤੀਆਂ। ਉਹ ਗੱਲਾਂ ਠੀਕ ਹੋਣਗੀਆਂ ਕਿ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਗੁਪਤ ਤੌਰ ਤੇ ਮਿਲੇ, ਉਹਨੂੰ ਮਾਫੀਨਾਮਾ ਕਿਸ ਤਰ੍ਹਾਂ ਦਵਾਇਆ ਗਿਆ, ਸੁਖਬੀਰ ਬਾਦਲ ਦੇ ਕੀ ਤਾਲੁਕਾਤ ਸੀਗੇ। We understand everything, ਪਰ ਇੱਕ ਅੱਛੀ ਤਰ੍ਹਾਂ ਅੰਡਰਸਟੈਂਡ ਕਰੋ ਕਿ ਆਮ ਆਦਮੀ ਭਗਵੰਤ ਮਾਨ ਦੀ ਗਵਰਨਮੈਂਟ ਸਾਰੀ ਅਟੈਂਸ਼ਨ ਡਿਫਲੈਕਟ ਕਰਕੇ ਪ੍ਰਦੀਪ ਕਲੇਰ ਦੇ ਰਾਹੀਂ ਉਹ ਸਾਰਾ ਨਜ਼ਲਾ ਜਿਹੜਾ ਵਾ, ਉਹ ਕੱਲਾ ਅਕਾਲੀ ਦਲ ਤੇ ਬਾਦਲ ਦੇ ਪਰਿਵਾਰ ਦੇ ਉੱਤੇ ਸੁੱਟਿਆ ਜਾ ਰਿਹਾ। ਉਹ ਦੋਸ਼ੀ ਨੇ, ਉਹਨਾਂ ਨੂੰ ਸਜ਼ਾ ਮਿਲ ਗਈ ਲੋਕਾਂ ਦੀ ਅਦਾਲਤ ਵਿੱਚ, ਗਾਂਹ ਵੀ ਮਿਲੇਗੀ। ਪਰ ਇਹ ਦੱਸੇ ਕਿ ਤੁਸੀਂ ਇਹ ਜਿਹੜੇ ਟ੍ਰਾਇਲਸ ਬਾਹਰ ਚਲੇ ਗਈਆਂ, ਟ੍ਰਾਇਲ ਸਟੇ ਹੋ ਗਈਆਂ, ਪ੍ਰੋਸੀਕਿਊਸ਼ਨ ਸੈਂਕਸ਼ਨ ਕਿਉਂ ਨਹੀਂ ਦਿੱਤੀ? ਇਹ ਆਪਣਾ ਪੱਖ ਵੀ ਆਮ ਆਦਮੀ ਪਾਰਟੀ ਨੂੰ ਬਹੁਤ ਕਲੀਅਰ ਕਰਨਾ ਪਵੇਗਾ। ਕਿਸੇ ਵੀ ਕੋਈ ਹਸਪੀਟਲ, ਸਕੂਲ, ਕੋਈ ਰੋਡ ਨੈਟਵਰਕ, ਕੋਈ ਕਨਾਲ ਕੱਢਣ ਵਾਸਤੇ ਇਹ ਪੈਸਾ ਕਿੱਥੋਂ ਪ੍ਰੋਵਾਈਡ ਕਰ ਸਕਦੇ ਨੇ? ਇਹ ਸਾਰਾ ਚਾਰ ਜਿਮਨੀ ਚੋਣਾਂ ਦੇ ਮੱਦੇਨਜ਼ਰ ਰੱਖ ਕੇ ਹੋਏ ਐਲਾਨ ਹੋ ਰਹੇ ਨੇ, ਆਹ ਇਸ਼ਤਿਹਾਰਬਾਜ਼ੀਆਂ ਹੋ ਰਹੀਆਂ ਨੇ ਕਿ ਕਨਾਲ ਬਣਾ ਲੈਣਾ। ਇਹ ਤਾਂ ਐਂ ਸ਼ੋਅ ਕਰ ਰਹੇ ਜਿਵੇਂ ਅਕਤੂਬਰ ਤੋਂ ਪਹਿਲਾਂ ਪਹਿਲਾਂ ਗਿੱਦੜਬਾਹੇ ਦੇ ਇਲਾਕਿਆਂ ਨੂੰ ਅਸੀਂ ਪਾਣੀ
ਉਹ ਤਾਂ ਉਹਨਾਂ ਨੇ ਪੂਰਾ ਕਰ ਹੀ ਲੈਣਾ। ਉਹ ਕਹਿੰਦੇ ਜਿਹੜੇ ਅਸੀਂ ਕਰਪਟ ਕੀਤੇ ਜਿਹਨੇ ਲੀਡਰਾਂ ਨੇ, ਅਸੀਂ ਉਹਨਾਂ ਤੋਂ ਪੂਰੇ ਕਰ ਹੀ ਲੈਣੇ।
ਪਿਛਲੇ 2.5 ਸਾਲ 'ਚ ਭਗਵੰਤ ਮਾਨ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਕਿਹੜੇ ਲੀਡਰ ਕੋਲੋਂ ਪੈਸਾ ਰਿਕਵਰ ਕੀਤਾ? ਇੱਕ ਪੈਸਾ, ਇੱਕ ਵੀ ਰੁਪਈਆ ਨਵਾਂ ਜਿਹੜਾ ਖਜ਼ਾਨੇ 'ਚ ਕਹਿੰਦਾ ਨਾ ਕਿ ਮੈਂ ਲੀਡਰ ਕਰਪਟ ਤੋਂ ਅਸੀਂ ਪੈਸੇ ਖਜ਼ਾਨੇ 'ਚ ਪਾਉਣੇ, ਇੱਕ ਪੈਸਾ ਮੈਨੂੰ ਕੋਟ ਕਰਕੇ ਦਿਖਾ ਦੇ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜਾ ਕਿਸੇ ਕਰਪਟ ਲੀਡਰ ਦੀ ਪ੍ਰਾਪਰਟੀ ਜ਼ਬਤ ਕਰਕੇ ਕਰਪਸ਼ਨ ਦੇ ਇਸ਼ੂ ਦੇ ਉੱਤੇ ਉਹਦੇ ਪੈਸੇ ਖਜ਼ਾਨੇ 'ਚ। Is it possible? ਕੀ ਸਰਕਾਰ ਦੇ ਕੋਲ ਇਹਦਾ ਅਧਿਕਾਰ ਹੈਗਾ ਕਿ ਕਿਸੇ ਬੰਦੇ ਨੂੰ ਫੜ ਕੇ, ਹਲੇ ਟ੍ਰਾਇਲ ਵੀ ਕੰਪਲੀਟ ਨਹੀਂ ਹੋਈ ਤੇ ਉਹਦੀ ਪ੍ਰਾਪਰਟੀ ਦੇ ਪੈਸੇ ਕੱਢ ਕੇ ਖਜ਼ਾਨੇ ਜਮ੍ਹਾਂ ਕਰਾਤੇ? ਕਦੀ ਹੋ ਸਕਦਾ ਹੈ? ਇਸ ਤਰ੍ਹਾਂ ਦੀਆਂ ਊਲ ਜਲੂਲ ਗੱਲਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਦਾ ਕੋਈ ਤੁਕ ਨਹੀਂ। 4-5 ਕਰੋੜ।